ਐਤਵਾਰ ਨੂੰ ਮੋਹਾਲੀ ਦੇ ਫੇਜ਼ 3B1 ਵਿਖੇ ਇੱਕ ਘਰ ਦੇ ਬਾਹਰ ਖੜੀ ਮਰਸੀਡੀਜ਼ ਕਾਰ ਵਿੱਚੋਂ ਇੱਕ ਬੰਦ ਪਏ ਸੂਟਕੇਸ ਵਿੱਚ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਦੀ ਪਹਿਚਾਣ ਏਕਮ ਸਿੰਘ ਢਿੱਲੋਂ ਵਜੋਂ ਹੋਈ ਹੈ ਅਤੇ ਉਹ ਆਪਣੀ ਪਤਨੀ ਨਾਲ ਇੱਥੇ ਰਹਿ ਰਿਹਾ ਸੀ। ਘਟਨਾ ਤੋਂ ਬਾਅਦ ਮ੍ਰਿਤਕ ਦੀ ਪਤਨੀ ਦਾ ਕੁਝ ਵੀ ਪਤਾ ਨਹੀਂ ਹੈ। ਮ੍ਰਿਤਕ ਦੇ ਪਿਤਾ ਅਤੇ ਭਰਾ ਨੇ ਦੋਸ਼ ਲਗਾਇਆ ਹੈ ਕਿ ਏਕਮ ਸਿੰਘ ਢਿੱਲੋਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ, ਜਿਸ ਵਿੱਚ ਮ੍ਰਿਤਕ ਦੀ ਪਤਨੀ ਸੀਰਤ ਕੌਰ ਅਤੇ ਹੋਰ ਪਰਿਵਾਰਕ ਮੈਂਬਰਾਂ ਦਾ ਹੱਥ ਹੈ। ਦੂਜੇ ਪਾਸੇ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੀਰਤ ਪੰਜਾਬ ਦੇ ਇੱਕ ਉੱਘੇ ਕਾਂਗਰਸੀ ਆਗੂ ਦੀ ਰਿਸ਼ਤੇਦਾਰ ਦੱਸੀ ਜਾ ਰਹੀ ਹੈ।
ਇਹਦੀ ਰਾਤ ਨੂੰ ਮੇਰਾ ਬ੍ਰਦਰ ਮੇਰੇ ਕੋਲ ਤਕਰੀਬਨ 11 ਕੁ ਵਜੇ, 9, ਸਵਾ 9:30 ਆਏ ਸੀਗੇ ਤੇ 11 ਕੁ ਵਜੇ ਘਰੋਂ ਨਿਕਲੇ ਨੇ ਤੇ ਬੜੇ ਖੁਸ਼, ਵਧੀਆ, ਕੋਈ ਸਟ੍ਰੈਸ ਡਿਪਰੈਸ਼ਨ ਦਾ ਕੋਈ ਸਾਈਨ ਨਹੀਂ ਸੀਗਾ। ਅੱਜ ਦੀ ਇਹ ਸਾਡੀ ਪਲੈਨਿੰਗ ਸੀ ਕਿ 11, 11:30 ਵਜੇ ਅਸੀਂ ਆਪਣੇ ਪਲਾਟਸ ਦਾ ਕੰਮ ਕਰਨ ਲਈ ਹੀ ਨਵੇਂ ਗਰਾਉਂ ਜਾਣਾ ਹੈ ਤੇ ਅੱਗੇ ਨਵਾਂ ਬਿਜ਼ਨਸ ਕਿਵੇਂ ਕਰਨਾ, ਓਪਰਚੁਨਿਟੀਜ਼ ਆ ਰਹੀਆਂ ਹੈ ਤੇ ਉਹਦੇ ਬਾਰੇ ਅਸੀਂ ਸਾਰਾ ਡਿਸਕਸ਼ਨ ਕੀਤਾ ਤੇ ਅੱਜ ਜਾਣਾ ਸੀ ਤੇ ਕੱਲ ਵੀ ਉਹ ਬਿਜ਼ਨਸ ਦੀ ਗੱਲ ਕਰਕੇ ਆਏ ਸੀ ਤੇ ਰਾਤ ਨੂੰ ਘਰੇ ਪਹੁੰਚ ਕੇ ਵੀ ਉਹਨਾਂ ਨੇ ਫੋਨ ਕੀਤਾ, ਬਿਲਕੁਲ ਠੀਕ ਠਾਕ ਸੀਗੇ ਫਾਦਰ ਨੂੰ। ਤੇ ਅੱਜ ਸਵੇਰੇ 10:30 ਵਜੇ ਮੈਨੂੰ ਮੇਰੇ ਇੱਕ ਫਰੈਂਡ ਨੇ ਨਵੇਂ ਗਰਾਉਂ ਤੋਂ ਫੋਨ ਕੀਤਾ ਹੈ ਕਿ ਇੱਦਾਂ ਦਾ ਯਾਰ ਲੱਗਦਾ ਹੈ ਜਿੱਥੇ ਤੁਹਾਡੇ ਬ੍ਰਦਰ ਰੈਂਟ ਤੇ ਰਹਿਣ ਆਏ ਸੀ ਕੋਈ ਹਾਦਸਾ ਹੋਇਆ ਹੈ ਤੇ ਤੁਸੀਂ ਆ ਜਾਓ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਦੇਖਿਆ ਕਿ BMW ਇਹਨਾਂ ਦੀ ਗੱਡੀ ਸੀਗੀ, ਉਹਦੀ ਬੈਕ ਸੀਟ ਦੇ ਉੱਤੇ ਇੱਕ ਕਾਲਾ ਬੈਗ ਸੀ 3, 3.5 ਫੁੱਟ ਲੰਮਾ ਚੌੜਾ, ਤੇ ਉਹਦੇ ਵਿੱਚ ਉਹਨੂੰ ਜਦ ਖੋਲ ਕੇ ਦੇਖਿਆ ਤੇ ਮੇਰੇ ਬ੍ਰਦਰ ਦੀ ਉਹ ਚੋਂ ਲਾਸ਼ ਨਿਕਲੀ ਹੈ। ਗਨ ਸ਼ਾਟ ਹੋਇਆ ਹੋਇਆ ਹੈ ਤੇ ਜਿਹੜੀ ਉਹਦੀ ਵਾਈਫ ਸੀਗੀ ਉਹ ਉੱਥੇ ਮੌਜੂਦ ਨਹੀਂ ਸੀ, ਉਹ ਜਾ ਚੁੱਕੀ ਸੀਗੀ। ਤੇ ਬੱਚਿਆਂ ਦੇ ਹਿਸਾਬ ਨਾਲ ਵਾਈਫ ਨੂੰ ਉਹਦਾ ਇੱਕ ਕਜ਼ਨ ਮਾਸੀ ਤੇ ਮਾਸੜ ਲੈਣ ਆਏ ਨੇ ਤੇ ਉਹ ਬੱਚਿਆਂ ਨੇ ਉੱਠ ਕੇ ਸਵੇਰੇ ਕਹਿੰਦੇ ਅਸੀਂ ਪੁੱਛਿਆ ਕਿ ਪਾਪਾ ਕਹਾਂ ਹੈ, ਤੇ ਬੱਚਿਆਂ ਦੀ ਮਦਰ ਨੇ, ਸੀਰਤ ਕੌਰ ਨੇ ਇਹ ਕਿਹਾ ਕਿ ਪਾਪਾ ਮਾਰਕੀਟ सुबह काम गए हैं, थोड़ी देर तक आ जाएंगे। ਔਰ ਜਦ ਵਾਈਫ ਨਿਕਲੀ, ਉਹਨੇ ਕਿਹਾ ਮੈਂ ਮਾਰਕੀਟ ਤੱਕ ਜਾ ਰਹੀ हूँ, थੋੜੀ ਦੇਰ ਤੱਕ ਵਾਪਸ ਆ ਜਾਊਂਗੀ। ਥੋੜਾ ਬਹੁਤਾ ਇਹ ਸ਼ੱਕ ਪਿਆ ਸੀ ਕਿ 3-4 ਮਹੀਨਿਆਂ ਤੋਂ ਵਾਈਫ ਤੇ ਉਹਦੀ ਸੱਸ ਮਾੜਾ ਜਿਹਾ ਕੁਝ ਤੰਗ ਕਿਸੇ ਤਰੀਕੇ ਨਾਲ ਕਰ ਰਹੇ ਹੈ, ਤੰਗ ਪਰੇਸ਼ਾਨ, ਲੇਕਿਨ ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰ ਰਹੇ ਹੈ ਇਹ ਨਹੀਂ ਦੱਸਿਆ।
घरेलू झगड़े का कारण है इसकी मौत की वजह और हस्बैंड वाइफ का झगड़ा था, तो उसके दौरान जो गोली चली, गोली लगने से हस्बैंड की जो एकम सिंह, उसकी मौत हो गई।
अच्छा।
और तीन लोगों के खिलाफ जो है एफआईआर लॉन्च हुई है। 302, 201 एफआईआर हमने दर्ज कर दी है और तीन लोगों की और तीन पार्टी बना के अभी इनको जल्दी पकड़ लेंगे हम। बेसिकली बिलोंग टू अवल खराना।
ठीक है।
मुक्तसर जिले के रहने वाले, हमने पार्टी भेज दी है तो जल्दी उन लोगों को पकड़ लेंगे।